ਅੱਜ ਉਹ ਕੰਗਣਾ ਰਣੋਤ ਦੀ ਫਿਲਮ ਦੇ ਬਾਰੇ 'ਚ ਕੁਝ ਲੋਕਾਂ ਨੇ ਇਤਰਾਜ਼ ਕੀਤਾ। ਈਵਨ ਜੈਨ ਧਰਮ ਵੀ ਹੈ, ਇਸਲਾਮ ਵੀ ਹੈ, ਸਿੱਖ ਵੀ ਹੈ, ਖਾਲਸਾ ਵੀ ਹੈ। ਉਹਦੇ ਬਾਰੇ 'ਚ ਕੋਈ ਵੀ ਚੀਜ਼ ਅਗਰ ਕਰਨੀ ਹੋਵੇ ਤਾਂ ਉਹਨਾਂ ਦੀ ਇੱਕ ਕਮੇਟੀ ਬਣਨੀ ਚਾਹੀਦੀ ਹੈ, ਉਹਦੇ ਤੋਂ ਅਪਰੂਵਲ ਜ਼ਰੂਰ ਪਹਿਲਾਂ, ਬਣਨ ਤੋਂ ਪਹਿਲਾਂ ਹੀ ਲਈ ਜਾਵੇ। ਉਹਦੇ 'ਚ ਕੁਝ ਮਸਲੇ ਇਹ ਵੀ ਉਠਾਏ ਜਾ ਰਹੇ ਆ ਕਿ ਜਿਹੜੇ ਪ੍ਰਧਾਨ ਮੰਤਰੀ ਦੇ ਕਾਤਲ ਨੇ, ਉਹਨਾਂ ਦੀ ਭੂਮਿਕਾ ਦਿਖਾਈ ਜਾ ਰਹੀ ਹੈ, ਉਹ ਵੀ ਇਤਰਾਜ਼ ਕੀਤਾ ਇੱਕ ਮੈਂਬਰ ਪਾਰਲੀਮੈਂਟ ਨੇ। ਇਹ ਫਿਲਮ ਮੇਕਰਸ ਨੂੰ ਵੀ ਔਰ ਸਾਰਿਆਂ ਨੂੰ ਹੀ ਇਸ ਚੀਜ਼ ਤੇ ਧਿਆਨ ਦੇਣਾ ਚਾਹੀਦਾ ਕਿ ਜਿਹੜੇ ਇਸ ਤਰ੍ਹਾਂ ਦੀਆਂ ਸੰਵੇਦਨਸ਼ੀਲ ਗੱਲਾਂ ਨੇ, ਧਰਮਾਂ ਦੇ ਬਾਰੇ 'ਚ ਕੋਈ ਗੱਲ ਕਹਿਣੀ ਹੈ। ਹਾਲਾਂਕਿ ਮੈਂ ਨਾ ਤਾਂ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੇ ਵਿਚਾਰਾਂ ਨਾਲ ਸਹਿਮਤ ਹਾਂ, ਨਾ ਹੀ ਮੈਂ ਨਿੱਜੀ ਤੌਰ ਤੇ ਕੋਈ ਹੋਰ ਇਸ ਤਰ੍ਹਾਂ ਦੇ ਵਿਅਕਤੀਆਂ ਦੇ ਵਿਚਾਰਾਂ ਨਾਲ ਸਹਿਮਤ ਹਾਂ, ਪਰ ਮੈਂ ਸਮਝਦਾ ਕਿ ਉਹਨਾਂ ਦਾ ਵੀ ਅਪਮਾਨ ਨਹੀਂ ਹੋਣਾ ਚਾਹੀਦਾ। ਅੱਜ ਉਹ ਕੰਗਣਾ ਰਣੋਤ ਦੀ ਫਿਲਮ ਦੇ ਬਾਰੇ 'ਚ ਕੁਝ ਲੋਕਾਂ ਨੇ ਇਤਰਾਜ਼ ਕੀਤਾ। ਮੈਂ ਇਹ ਸਮਝਦਾ ਕਿ ਜਿਹੜਾ ਵੀ ਕਿਸੇ ਵੀ ਧਰਮ ਦੇ ਬਾਰੇ 'ਚ, ਜੋ ਸੰਵੇਦਨਸ਼ੀਲ ਧਰਮ ਨੇ, ਜਾਂ ਈਵਨ ਜੈਨ ਧਰਮ ਵੀ ਹੈ, ਇਸਲਾਮ ਵੀ ਹੈ, ਸਿੱਖ ਵੀ ਹੈ, ਖਾਲਸਾ ਵੀ ਹੈ, ਉਹਦੇ ਬਾਰੇ 'ਚ ਕੋਈ ਵੀ ਚੀਜ਼ ਅਗਰ ਕਰਨੀ ਹੋਵੇ ਤਾਂ ਉਹਨਾਂ ਦੀ ਇੱਕ ਕਮੇਟੀ ਬਣਨੀ ਚਾਹੀਦੀ ਹੈ, ਉਹਦੇ ਤੋਂ ਅਪਰੂਵਲ ਜ਼ਰੂਰ ਪਹਿਲਾਂ, ਬਣਨ ਤੋਂ ਪਹਿਲਾਂ ਹੀ ਲਈ ਜਾਵੇ, ਤਾਂ ਕਿ ਐਸੇ ਮਸਲੇ ਪੈਦਾ ਨਾ ਹੋਣ। ਔਰ ਦੂਸਰੀ ਗੱਲ, ਜੇ ਉਹਦੇ 'ਚ ਕੁਝ ਮਸਲੇ ਇਹ ਵੀ ਉਠਾਏ ਜਾ ਰਹੇ ਆ ਕਿ ਜਿਹੜੇ ਪ੍ਰਧਾਨ ਮੰਤਰੀ ਦੇ ਕਾਤਲ ਨੇ, ਉਹਨਾਂ ਦੀ ਭੂਮਿਕਾ ਦਿਖਾਈ ਜਾ ਰਹੀ ਹੈ, ਉਹ ਵੀ ਇਤਰਾਜ਼ ਕੀਤਾ ਇੱਕ ਮੈਂਬਰ ਪਾਰਲੀਮੈਂਟ ਨੇ। ਮੈਂ ਇਹ ਸਮਝਦਾ ਕਿ ਪ੍ਰਧਾਨ ਮੰਤਰੀ, ਮੁੱਖ ਮੰਤਰੀ ਜਾਂ ਕਿਸੇ ਦੇ ਵੀ ਕਾਤਲ ਹੋਣ, ਹਤਿਆਰੇ ਜਿਹੜੇ ਆ, ਉਹਨਾਂ ਦੀ ਹੱਤਿਆ ਨੂੰ ਦੇਸ਼ ਉਹਦੇ ਖਿਲਾਫ ਖੜਾ ਹੋਏਗਾ। ਇਹ ਨਹੀਂ ਹੋਣਾ ਚਾਹੀਦਾ, ਇਸ ਦੀ ਅਸੀਂ ਨਿੰਦਾ ਕਰਦੇ ਹਾਂ। ਔਰ ਇਸ ਤਰ੍ਹਾਂ ਦੀਆਂ ਗੱਲਾਂ, ਮੈਂ ਸਮਝਦਾ ਖਾਲਸਾ ਜਿਹੜਾ ਹੈਗਾ, ਖਾਲਸਾ ਬੜਾ ਪਵਿੱਤਰ ਨਾਮ ਆ। ਖਾਲਸਾ ਜ਼ੁਲਮ ਦੇ ਖਿਲਾਫ ਸੰਘਰਸ਼ ਕਰਦਾ, ਖਾਲਸਾ ਹਤਿਆਰਿਆਂ ਦੀ ਕਦੇ ਮਦਦ ਨਹੀਂ ਕਰਦਾ। ਇਹ ਨਹੀਂ ਹੋਣਾ ਚਾਹੀਦਾ, ਪਰ ਇਹ ਫਿਲਮ ਮੇਕਰਸ ਨੂੰ ਵੀ ਔਰ ਸਾਰਿਆਂ ਨੂੰ ਹੀ ਇਸ ਚੀਜ਼ ਤੇ ਧਿਆਨ ਦੇਣਾ ਚਾਹੀਦਾ ਕਿ ਜਿਹੜੇ ਇਸ ਤਰ੍ਹਾਂ ਦੀਆਂ ਸੰਵੇਦਨਸ਼ੀਲ ਗੱਲਾਂ ਨੇ, ਧਰਮਾਂ ਦੇ ਬਾਰੇ 'ਚ ਕੋਈ ਗੱਲ ਕਹਿਣੀ ਹੈ। ਹਾਲਾਂਕਿ ਮੈਂ ਨਾ ਤਾਂ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੇ ਵਿਚਾਰਾਂ ਨਾਲ ਸਹਿਮਤ ਹਾਂ, ਨਾ ਹੀ ਮੈਂ ਨਿੱਜੀ ਤੌਰ ਤੇ ਕੋਈ ਹੋਰ ਇਸ ਤਰ੍ਹਾਂ ਦੇ ਵਿਅਕਤੀਆਂ ਦੇ ਵਿਚਾਰਾਂ ਨਾਲ ਸਹਿਮਤ ਹਾਂ, ਪਰ ਮੈਂ ਸਮਝਦਾ ਕਿ ਉਹਨਾਂ ਦਾ ਵੀ ਅਪਮਾਨ ਨਹੀਂ ਹੋਣਾ ਚਾਹੀਦਾ ਔਰ ਸਭ ਦਾ ਸਤਿਕਾਰ ਸਾਨੂੰ ਕਰਨਾ ਚਾਹੀਦਾ, ਕਿਸੇ ਦਾ ਵੀ ਅਪਮਾਨ ਨਾ ਕੀਤਾ ਜਾਵੇ। ਔਰ ਇਹ ਪ੍ਰੇਮ ਦਾ ਹੀ ਕੰਮ ਆ, ਡੈਮੋਕ੍ਰੇਸੀ 'ਚ ਪ੍ਰੇਮ ਨਾਲ ਹੀ ਕੰਮ ਚੱਲਦਾ। ਕੜਵਾਹਟ ਜਿਹੜਾ ਵਧਾਉਂਦਾ, ਫੈਲਾਉਂਦਾ, ਉਹ ਡੈਮੋਕ੍ਰੇਸੀ ਨੂੰ ਕਮਜ਼ੋਰ ਕਰਦਾ, ਸਟਰੈਂਥਨ ਨਹੀਂ ਕਰਦਾ। ਚਾਹੇ ਉਹ ਕੋਈ ਫਿਲਮ ਹੋਵੇ, ਚਾਹੇ ਕੋਈ ਗੀਤ ਹੋਵੇ। ਇਹਨਾਂ ਗੀਤਾਂ ਨੇ ਗਨ ਕਲਚਰ ਪ੍ਰਮੋਟ ਕੀਤਾ, ਇਹਨਾਂ ਗੀਤਾਂ ਨੇ ਹੀ, ਫਿਲਮਾਂ ਨੇ ਹੀ ਜਿਹੜੀ ਹਿੰਸਾ ਪ੍ਰਮੋਟ ਕੀਤੀ ਹੈ। ਇਹ ਨਹੀਂ ਹੋਣਾ ਚਾਹੀਦਾ, ਉਸ ਨੂੰ ਡਿਸਕਰੇਜ ਕਰਨਾ ਚਾਹੀਦਾ, ਉਸ ਟੈਂਡੈਂਸੀ ਨੂੰ। ਇੱਧਰ ਜ਼ਰੂਰ ਧਿਆਨ ਦਿੱਤਾ ਜਾਵੇ। ਠੀਕ ਹੈ।